ਦੋ ਦੋ ਤਿੰਨ ਤਿੰਨ ਵੀਡੀਓ ਲੈ ਕੇ ਆਏ। ਕਿਹੜੀ ਗੱਲ ਤੋਂ? ਕਿਹੜੀ ਗੱਲ ਤੋਂ? ਮੇਰੀ ਗਲਤੀ ਤਾਂ ਦੱਸੋ, ਮੇਰੀ ਗਲਤੀ ਕੀ ਹੈ? ਇਹੋ ਜਿਹਾ ਮੈਂ ਕੀ ਕਰ ਰਹੀ ਹਾਂ?
ਲੈ ਹਾਲੇ ਗਲਤੀ ਪੁੱਛਦੀ ਆ। ਚੌਵੀ ਦਿਨ ਗੱਲ ਕੀਤੀ, ਬੱਸ ਸਟੈਂਡ ਦੇ ਪਿਛਲੇ ਪਾਸੇ ਮਿਲੇ, ਪੱਚੀਵੇਂ ਦਿਨ ਜਾ ਕੇ ਵਿਆਹ ਕਰਾ ਲਿਆ, ਹੋਰ ਤੇਰੇ ਹੁਣ ਮੈਡਲ ਪਾ ਦਈਏ।
ਇਹ ਵੀ ਯਾਨੀ ਕਿ ਇੱਧਰਲੀ ਸਾਈਡ ਮੈਂ ਦੇਖੋ ਬੈਠੀ, ਮੈਨੂੰ ਪਤਾ ਨਹੀਂ ਸੀ ਮੇਰੀ ਵੀਡੀਓ ਬਣ ਰਹੀ ਹੈ। ਮੈਨੂੰ ਤਾਂ ਐਂ ਸੀ ਵਲੌਗ ਮੈਂ ਬੰਦ ਹੈ, ਬਟ ਮੈਂ ਕੁਛ ਵੀ ਵਿੱਚੋਂ ਕੱਟ ਨਹੀਂ ਕੀਤਾ ਹੈਗਾ, ਉੱਧਰ ਡਾਇਰੈਕਟ।
ਹਾਏ ਓਏ ਰੱਬਾ, Mehkpreet ਦੀ ਥਾਂ ਤੇ ਨਾ ਫੇਕੂਪ੍ਰੀਤ ਲੱਗਦੀ ਮੈਨੂੰ ਬਾਹਲੀ, ਭਿਉਂ ਭਿਉਂ ਕੇ ਦੇਖ ਕਿਵੇਂ ਮਾਰਦੀ ਆ। ਆਖੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਕੈਮਰਾ ਚੱਲਦਾ ਸੀ। ਐਡੀ ਤਾਂ ਤੂੰ ਆਮਤੀ ਹੈ ਨਹੀਂ ਵੀ ਤੈਨੂੰ ਪਤਾ ਹੀ ਨਹੀਂ ਲੱਗਿਆ। ਐਡੇ ਦੱਸ ਉੱਥੇ ਕਿਹੜੇ ਮੀਡੀਆ ਵਾਲੇ ਸੀਗੇ ਜਿਹੜੇ ਤੈਨੂੰ ਪਤਾ ਨਹੀਂ ਲੱਗਿਆ ਭਾਈ ਉਹਦਾ ਕੈਮਰਾ ਚੱਲਦਾ, ਉਹਦਾ ਨਹੀਂ ਚੱਲਦਾ। ਦੋ ਦਾ ਟੋਟਰੂ ਆ ਤੇ ਆਪ ਹੀ ਤੂੰ ਕਿਹਾ ਹੋਊਗਾ ਵੈਸੇ ਤਾਂ ਵੀ ਭਾਈ ਆਹ ਤੁਸੀਂ ਕੈਮਰਾ ਔਨ ਕਰ ਦਿਓ ਤੇ ਮੈਂ ਹੁਣ ਨਾ ਪਿਆਰੀ ਜਿਹੀ ਸਮਾਈਲ ਦਊਂਗੀ ਇਹਨੂੰ। ਯਾਰ ਬਾਹਲਾ ਇੱਕ ਭੁਲੇਖਾ ਹੈ ਨਾ, ਮੈਂ ਸਟਾਰ ਆ, ਮੈਂ ਉਹ ਆ, ਮੈਂ ਫਲਾਣਾ ਧਮਕਾ ਵੀ। ਯਾਰ ਤੇਰੇ ਵਿੱਚ ਨਾ ਡੱਕਾ ਹੈ ਨਹੀਂ ਕੁਛ ਤਾਂ ਨਹੀਂ ਤੈਨੂੰ ਮੁਸ਼ਕਪ੍ਰੀਤ, ਤਾਂ ਹੀ ਤਾਂ ਲੋਕ ਗਾਲਾਂ ਕੱਢਦੇ ਤੈਨੂੰ ਇੰਨੀਆਂ।
ਤੇ ਫੇਮਸ ਹੋਣ ਦਾ ਕਾਰਨ ਵੀ ਇਹੀ ਹੈ ਨਾ ਸੱਜਣਾ, ਚੈਨਲ ਵਾਲੇ ਇੰਟਰਵਿਊ ਕਰਦੇ ਆ, ਇੰਟਰਵਿਊ ਦੇ ਵਿੱਚ ਦੇਖ ਕੀ ਪੁੱਛਦੇ ਆ, ਤੁਹਾਡੀ ਲਵ ਸਟੋਰੀ।
ਹਾਂ ਹਾਂ
ਲਵ ਸਟੋਰੀ ਨੂੰ ਬੜਾ ਇਹ ਜੰਗ ਜਿੱਤ ਕੇ ਆਏ ਆਗੇ। ਕੀ ਆ, ਬੱਸ ਸਟੈਂਡ ਦੇ ਪਿਛਲੇ ਪਾਸੇ ਇੱਕ ਘਟੀਆ ਕਬੀਰ ਸਿੰਘ ਨਹੀਂ ਆਈ ਸੀ ਜਿਵੇਂ ਫਿਲਮ, ਘਟੀਆ ਲੈਵਲ ਦਾ ਆਸ਼ਿਕ ਸੀਗਾ ਨਾ, ਉਹ ਟਾਈਪ ਦੀ ਆਸ਼ਕੀ ਵਾਲੇ ਜਿਹੜੇ ਹੁਣ ਜ਼ਿਆਦਾ ਫੇਮਸ ਆ ਬਾਈ।
ਬਾਈ ਹੁਣ ਤੱਕ ਹੂੰ ਹੂੰ
ਮੰਨ ਲਾ ਇੱਕ ਚੈਨਲ ਵਾਲੇ ਪਿੱਛੇ, ਪਰ ਇਹਦੀ ਕੋਈ ਇੰਟਰਵਿਊ ਤਾਂ ਮਿਲੀ ਨਹੀਂ, ਪਰ ਇਹਨਾਂ ਨੇ ਆਪ ਹੀ ਬਣਾਤੇ ਹਨਾ ਲਵ ਸਟੋਰੀ ਵਲੌਗ, ਸਾਡੇ ਇਹ ਵਲੌਗ, ਸਾਡਾ ਇਹ ਵਲੌਗ ਬਣਾ ਬਣਾ ਕੇ ਫੇਮਸ ਹੋਈ ਜਾਂਦੇ ਆ ਲੋਕ।
ਬਿਲਕੁਲ। ਹੂੰ ਹੂੰ ਸਹੀ ਗੱਲ ਹੈ।
ਯਾਰ ਮੈਂ ਤਾਂ ਦੇਖਣ ਵਾਲਿਆਂ ਤੇ ਹੈਰਾਨ ਆ ਵੀ ਇਹੋ ਜਿਹਾ ਕਿਹੜਾ ਯਾਰ ਇਹੋ ਜਿਹੇ ਵਲੌਗ ਦੇਖਦਾਗਾ।